ਤੋਂ ਆਪਾਂ ਸਾਥ ਦੀ ਗੱਲ ਕਰਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਥ, ਜਿਵੇਂ ਮੈਂ ਕਹਿ ਦਿੰਦਾ ਸੀ ਮੈਂ ਅੰਮ੍ਰਿਤ ਛਕੂੰ ਵੀ ਹਨਾ, ਸਮਾਜ ਉਹ ਹਿਸਾਬ ਤੇ ਸਾਥ ਨਹੀਂ ਸੀ ਦਿੰਦਾ।
ਹੂੰ
ਉਹਨਾਂ ਨੂੰ ਐਂ ਸੀ ਵੀ ਇਹਨੇ ਕੀ ਸੁਧਰਨਾ। ਮਤਲਬ ਕਿ ਮੈਨੂੰ ਮੋਟੀਵੇਟ ਨਹੀਂ ਸੀ ਕਰਿਆ। ਮੈਂ ਤੁਹਾਡੇ ਚੈਨਲ ਥਰੂ ਮਾਪਿਆਂ ਨੂੰ ਵੀ ਐਂ ਕਹਿਣਾ ਚਾਹੁੰਦਾ ਵੀ ਜੇ ਕੋਈ ਬੰਦਾ ਤੁਹਾਨੂੰ ਕਹਿੰਦਾ ਵੀ ਮੈਂ ਛੱਡਣਾ, ਵੀ ਛੱਡ ਸਕਦਾ, ਐਵੇਂ ਨੈਗੇਟਿਵ ਨਾ ਕਰਿਆ ਕਰੋ। ਮੈਂ ਉਹਦਾ ਜੀ ਫਿਰ ਗੁਰੂ ਦੀ ਕੋਈ ਕਿਰਪਾ ਹੋਈ ਹਨਾ, ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾ ਲਓ, ਅੱਜ ਮੈਨੂੰ ਸਵਾ ਦੋ ਸਾਲ ਹੋ ਗਏ ਜੀ ਮੈਂ ਨਸ਼ੇ ਤੋਂ ਦੂਰ ਹਾਂ। ਹੁਣ ਤਾਂ ਮਤਲਬ ਕਿ ਮੇਰੀ ਜ਼ਿੰਦਗੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਇੱਕ ਨਰਕ ਹੁੰਦਾ ਜੇ, ਨਰਕ ਤੋਂ ਸਵਰਗ 'ਚ ਚੇਂਜ ਹੋਈ ਪਿਆ, ਦਿਨ ਰਾਤ ਦਾ ਫਰਕ ਆ ਵੀ। ਫਿਰ ਮੇਰੇ ਮੂੰਹ 'ਚੋਂ ਆਪਦੇ ਆਪ ਹੀ ਨਿਕਲ ਜਾਂਦਾ ਵੀ ਯਾਰ ਵਾਓ ਕਿਆ ਬਾਤ ਆ, ਵੀ ਕਿਆ ਜੰਨਤ ਆ ਹੈ। ਅੱਠਵੀਂ ਨੌਵੀਂ 'ਚ ਪੜ੍ਹਦੇ ਸੀ, ਟੀ ਵੀ 'ਚ ਜੀ ਕਿਸੇ ਹੀਰੋ ਨੂੰ ਸਿਗਰਟ ਪੀਂਦੇ ਨੂੰ ਦੇਖਣਾ ਵੀ ਐਂ ਲੱਗਦਾ ਯਾਰ ਵੀ ਕਿਆ ਬਾਤ ਆ, ਵੀ ਵੀ ਇੱਕ ਤਾਂ ਹੁੰਦਾ ਹੈ ਹੀਰੋ, ਇੱਕ ਆਪ ਨੂੰ ਫਿਰ ਐਂ ਲੱਗਦਾ ਵੀ ਆਪਾਂ ਵੀ ਪੀ ਕੇ ਦੇਖੀਏ, ਵੀ ਕਰਕੇ ਦੇਖੀਏ।
ਹੂੰ
ਬਸ ਐਂ ਚੌੜ ਚੌੜ ਚ ਲੱਗ ਗਏ ਜੀ, ਪਤਾ ਹੀ ਨਹੀਂ ਲੱਗਿਆ ਮਤਲਬ ਕਿ ਕਦੋਂ ਇਹ ਆਦਤ ਬਣ ਗਈ। ਤੇ ਫਿਰ ਤਾਂ ਕਿਤੇ ਵਿਆਹ ਹੁੰਦਾ ਜੀ, ਸ਼ਾਦੀ ਹੁੰਦੀ, ਭੋਗ ਹੁੰਦਾ, ਪਰ ਫਿਰ ਤਾਂ ਮੇਨ ਨਸ਼ਾ ਹੀ ਰਹਿ ਗਿਆ ਜੀ। ਸਾਰੇ ਘਰ ਦੇ ਸੀਸੇ ਭੰਨ ਦੇਣੇ, ਕੰਧਾਂ 'ਚ ਐਂ ਦੂਰੋਂ ਸਿਰ ਮਾਰਨਾ, ਮਤਲਬ ਕਿ ਐਂ ਲੱਗਣਾ ਵੀ ਮੇਰੇ ਤੇ ਤਰਸ ਵੀ ਕਰਨ। ਠੀਕ ਆ, ਉਹਨੇ ਮੇਰੇ ਸਮੈਕ ਨੇ ਇੰਨਾ ਮਾਨਸਿਕ ਪ੍ਰਭਾਵ ਪਾਇਆ, ਮਤਲਬ ਕਿ ਤੁਰਿਆ ਜਾਂਦਾ ਡਿੱਗ ਪੈਂਦਾ ਮੈਂ। ਤੇ ਮਤਲਬ ਕਿ ਸੈਂਸੀਆਂ ਨਾਲ ਮੇਰੇ ਇੰਨੇ ਰਿਲੇਸ਼ਨ ਬਣ ਗਏ ਸੀ, ਜਿਨ੍ਹਾਂ ਨਾਲ ਜਿਨ੍ਹਾਂ ਤੋਂ ਮੈਂ ਨਸ਼ਾ ਲੈਂਦਾ ਸੀ ਮੈਂ ਇਕੱਠਾ ਵੀਹ ਵੀਹ ਤੀਹ ਤੀਹ ਹਜ਼ਾਰ ਦਾ, ਮਤਲਬ ਕਿ ਘਰ ਵਾਲੀ ਗੱਲ ਬਣ ਗਈ ਸੀ। ਨਹੀਂ ਸੈਂਸੀ ਕਿਸੇ ਨਾਲ ਉਧਾਰ ਨਹੀਂ ਕਰਦੇ ਜੀ, ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਤੋਂ ਪਤਾ ਆਪਣਾ ਪੂਰਾ ਉਧਾਰ ਚੱਲਦਾ ਸੀ। ਇੱਥੋਂ ਤੱਕ ਕਿ ਮੈਂ ਉਹਨਾਂ ਨਾਲ ਇੰਨਾ ਐਂ ਖੁੱਲ੍ਹ ਚੁੱਕਿਆ ਸੀ, ਉਹਨਾਂ ਦੀਆਂ ਜ਼ਮਾਨਤਾਂ ਤੱਕ ਆਪਦੇ ਵਾਹਣ ਦੇ ਨੰਬਰ ਲਾ ਕੇ ਜੀ ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਸੀ। ਸਾਰੀ ਰਾਤ ਆਹ ਚੀਜ਼ਾਂ ਮੈਂ ਐਂ ਬੰਨ੍ਹ ਬੰਨ੍ਹ ਲੈਣੀਆਂ, ਚੁੰਨੀ ਨਾਲ ਜਾਂ ਪੱਗ ਨਾਲ ਐਂ ਬੰਨ੍ਹ ਕੇ ਸਾਰੀ ਰਾਤ ਐਂ ਬੈੱਡਾਂ ਦੇ ਆਲੇ ਦੁਆਲੇ ਐਂ ਘੁੰਮੀ ਜਾਣਾ, ਨੀਂਦ ਨਾ ਆਉਣੀ, ਅੱਖਾਂ ਨੱਕ 'ਚੋਂ ਪਾਣੀ ਡਿੱਗਦਾ ਰਹਿਣਾ। ਤੋੜ ਤਾਂ ਮਤਲਬ ਵੀ ਬਾਹਲੀ ਆਉਂਦੀ ਹੈ ਜੀ ਸਰੀਰਕ ਜਿਹੜੀ, ਜਿਵੇਂ ਤੁਹਾਨੂੰ ਮੈਂ ਦੱਸਦਾ। ਐਕਸੀਡੈਂਟ ਹੋਏ ਵੀ ਨੇ ਜੀ ਗੱਡੀ ਘੇਰਾ, ਬਹੁਤ ਵਾਰੀ ਬਚਿਆ ਮੈਂ, ਕਿਰਾਂ ਤਾਂ ਮੇਰੀ ਜਮਾਂ ਜਾਨ ਹੀ ਬਚੀ ਹੈ। ਮੇਰੇ ਕੋਲ ਸਵਿਫਟ ਗੱਡੀ ਆ, ਜਮਾਂ ਐਂ ਭੰਨੀ ਗਈ। ਜੇ ਤੁਸੀਂ ਮੇਰੇ ਕੋਲੇ ਹੁਣ ਫੋਟੋਆਂ ਹੈ ਨਹੀਂ ਗੀਆਂ, ਜੇ ਮੇਰੇ ਕੋਲ ਹੁੰਦੀਆਂ ਫੋਨ ਫਾਨ ਡਿੱਗ ਪੈਂਦੇ ਸੀ ਉਹ ਤੋਂ ਬਸ ਵੀ ਜਮਾਂ ਐਂ ਖਤਮ ਹੀ ਹੋ ਗਈ ਸੀ। ਵੀ ਕੋਈ ਰੱਬ ਦੀ ਕਿਰਪਾ ਹੀ, ਜਿਵੇਂ ਰੱਬ ਨੇ ਕੋਈ ਚੰਗਾ ਲਿਖਿਆ ਹੁੰਦਾ ਕਰਮਾਂ 'ਚ। ਅਸੀਂ ਜਦੋਂ ਨਸ਼ਾ ਕਰਦੇ ਹੁੰਦੇ ਪਤਾ ਕੀ ਕਰਦੇ ਹੁੰਦੇ ਵੀ ਆਹ ਖਾ ਕੇ ਦੇਖੀ ਓਏ, ਦੇਖੀ ਉਦੋਂ ਬਾਅਦ ਨਜ਼ਾਰਾ ਆਉਂਦਾ। ਹੁਣ ਮੈਂ ਐਂ ਕਹਿਣਾ ਜੀ ਉਹਨਾਂ ਨੂੰ ਵੀ ਛੱਡ ਕੇ ਦੇਖੋ, ਦੇਖੋ ਨਜ਼ਾਰਾ ਆਉਂਦਾ। ਹੁਣ ਮੈਂ ਆਪਦੇ ਵਾਹਣ ਵੀ ਡੈਡੀ ਦੇ ਤੋਂ ਬਾਅਦ ਸਾਰਾ ਠੇਕੇ ਦੇਣ ਲੱਗੇ, ਹੁਣ ਮੈਂ ਆਪ ਕਰਦਾ ਆਪਦੇ ਵਾਹਣ। ਠੀਕ ਹੈ, ਪਸ਼ੂ ਰੱਖੇ ਨੇ ਜੀ, ਹੁਣ ਪਸ਼ੂਆਂ ਦਾ ਦੁੱਧ ਧਾਰਾਂ ਵੀ ਆਪ ਚੋ ਲੈਂਦਾ। ਨਹੀਂ ਮੈਂ ਤਾਂ ਜਿਵੇਂ ਜਿਹੜੇ ਬੰਦੇ ਨੇ ਕਿੱਲੇ 'ਚ ਸੰਗਲ ਨਹੀਂ ਪਾਇਆ ਉਹਨੇ ਧਾਰ ਕੱਢਣੀ ਬਹੁਤ ਵੱਡੀ ਗੱਲ ਹੁੰਦੀ ਹੈ ਨਾ।
ਜ਼ਿੰਦਗੀ ਉਹਨਾਂ ਦਾ ਸਾਥ ਦਿੰਦੀ ਹੈ ਜਿਹੜੇ ਖੁਦ ਆਸ਼ਾ ਨੂੰ ਛੱਡਦੇ ਨਹੀਂ, ਨਿਰਾਸ਼ਾ ਦੇ ਆਲਮ ਦੇ ਵਿੱਚ ਵੀ ਉਹ ਆਸ ਦਾ ਜਿਹੜਾ ਦੀਵਾ ਉਹ ਜਗਾਈ ਰੱਖਦੇ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਜਦੋਂ ਹੜ੍ਹ ਵਗਿਆ ਹੋਵੇ, ਉਦੋਂ ਕੁਝ ਉਦਾਹਰਨਾਂ ਅਜਿਹੀਆਂ ਵੀ ਮਿਲਦੀਆਂ ਨੇ ਜਿਨ੍ਹਾਂ ਨੇ ਚਾਹੇ ਬਹੁਤ ਸਾਰਾ ਨਸ਼ਾ ਕੀਤਾ, ਪਰਿਵਾਰ ਨੂੰ ਵੀ ਕਸ਼ਟ ਦਿੱਤੇ, ਖੁਦ ਵੀ ਕਸ਼ਟ ਝੱਲੇ, ਪਰ ਉਹਨਾਂ ਨੇ ਇਸ ਦਲਦਲ ਦੇ ਵਿੱਚ ਜਾ ਕੇ ਦੇਖਿਆ ਤੇ ਮੁੜ ਆਏ ਔਰ ਅੱਜ ਉਦਾਹਰਨਾਂ ਦੇ ਰਹੇ ਨੇ, ਉਦਾਹਰਨ ਬਣ ਕੇ ਇਹ ਸਾਬਤ ਕਰ ਰਹੇ ਨੇ ਕਿ ਕੋਈ ਵੀ ਚੀਜ਼ ਮਾੜੀ ਅਲਾਮਤ ਜਿਹੜੀ ਸਾਨੂੰ ਚਿੰਬੜ ਜਾਂਦੀ ਆ, ਉਹਨੂੰ ਔਖਾ ਹੈ ਛੱਡਣਾ, ਪਰ ਜੇ ਤੁਸੀਂ ਸਿਰੜ ਨਾਲ ਛੱਡਣਾ ਚਾਹੋ, ਉਹ ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਵੀ ਤੁਸੀਂ ਲੱਗੇ, ਉਹ ਮਾਹੌਲ ਅੱਜ ਬਦਲਿਆ ਜਾ ਸਕਦਾ। ਜਦੋਂ ਤੁਹਾਨੂੰ ਇਹ ਅਹਿਸਾਸ ਹੋ ਗਿਆ ਕਿ ਇਹ ਬਹੁਤ ਗਲਤ ਰਾਹ ਸੀ, ਉਸ ਰਾਹ ਤੋਂ ਮੁੜਨਾ ਬਹੁਤ ਹੀ ਔਖਾ, ਪਰ ਉਹ ਲੋਕ ਵੀ ਹੈਗੇ ਨੇ ਜਿਹੜੇ ਉਸ ਰਾਹ ਨੂੰ ਅਲਵਿਦਾ ਕਹਿ ਕੇ ਵਾਪਸ ਮੁੜ ਆਏ ਔਰ ਅੱਜ ਸਮਾਜ ਨੂੰ ਸੇਧ ਦੇ ਰਹੇ ਨੇ। ਰੋਜ਼ਾਨਾ ਸਪੋਕਸਮੈਨ ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ ਅਜਿਹੀ ਇੱਕ ਨੌਜਵਾਨ ਦੀ ਕਹਾਣੀ ਤੁਹਾਡੇ ਨਾਲ ਲੈ ਕੇ ਆਏ ਹਾਂ। ਬਰਨਾਲਾ ਦੇ ਧਨੌਲਾ ਹਲਕੇ ਦੀ ਗੱਲ ਕਰ ਰਹੇ ਹਾਂ ਅਸੀਂ। ਨੌਜਵਾਨ ਨੇ ਅਠਾਰਾਂ ਸਾਲ ਨਸ਼ਾ ਕੀਤਾ ਤੇ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਯੂਥ icon ਬਣ ਕੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰ ਰਹੇ ਨੇ। ਅੰਮ੍ਰਿਤਧਾਰੀ ਬਣ ਗਏ ਨੇ, ਗੁਰੂ ਵਾਲੇ ਸਿੱਖ ਬਣ ਗਏ ਨੇ ਤੇ ਹੁਣ ਉਹ ਖੁਦ ਗਰਾਊਂਡ ਜਾਂਦੇ ਨੇ ਤੇ ਨੌਜਵਾਨਾਂ ਨੂੰ ਸੇਧ ਦੇ ਰਹੇ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਪਹਿਲਾਂ ਤਾਂ ਦੱਸੋ ਤੁਸੀਂ ਕਿ ਕਿਉਂ ਲੱਗਦਾ ਨੌਜਵਾਨ, ਤੁਸੀਂ ਕਿਹੜੀ ਹਾਲਤ ਦੇ ਵਿੱਚ ਸੀ, ਕਦੋਂ ਲੱਗੇ, ਇੰਨੀ ਪੁਰਾਣਾ ਲੰਬਾ ਸਮਾਂ ਕਿਉਂ ਕੀਤਾ ਨਸ਼ਾ, ਕਿਵੇਂ ਅਪਰੋਚ ਕਿਵੇਂ ਹੁੰਦੀ ਹੈ?
ਤੁਹਾਨੂੰ ਮੈਂ ਦੱਸਦਾ ਜੀ ਲੱਗਣ ਦੀ ਗੱਲ ਤਾਂ, ਲੱਗਣ ਦੀ ਮਤਲਬ ਕਿ ਜਦੋਂ ਅਸੀਂ ਅੱਠਵੀਂ ਨੌਵੀਂ 'ਚ ਪੜ੍ਹਦੇ ਸੀ, ਟੀ ਵੀ 'ਚ ਜੀ ਕਿਸੇ ਹੀਰੋ ਨੂੰ ਸਿਗਰਟ ਪੀਂਦੇ ਨੂੰ ਦੇਖਣਾ ਵੀ ਐਂ ਲੱਗਦਾ ਯਾਰ ਵੀ ਕਿਆ ਬਾਤ ਆ, ਵੀ ਵੀ ਇੱਕ ਤਾਂ ਹੁੰਦਾ ਹੀਰੋ, ਇੱਕ ਆਪ ਨੂੰ ਫਿਰ ਐਂ ਲੱਗਦਾ ਵੀ ਆਪਾਂ ਵੀ ਪੀ ਕੇ ਦੇਖੀਏ, ਵੀ ਕਰਕੇ ਦੇਖੀਏ।
ਹੂੰ ਹੂੰ
ਮਤਲਬ ਕਿ ਅੱਠਵੀਂ ਨੌਵੀਂ 'ਚ ਮੈਂ ਲੱਗ ਗਿਆ ਸੀ ਜੀ ਸਿਗਰਟ ਪੀਣ, ਸ਼ੁਰੂਆਤ ਮੇਰੀ ਸਿਗਰਟ ਤੋਂ ਹੋਈ। ਫਿਰ ਨੌਵੀਂ ਦਸਵੀਂ 'ਚ ਬਸ ਪੜ੍ਹਨ ਜਾਂਦੇ ਸਕੂਲ ਜੀ, ਫਿਰਦੇ ਕਾਲਜ 'ਚ ਰਹਿਣੇ, ਮਸਤੂਆਣਾ ਵਗ ਜਾਣਾ, ਮਸਤੂਆਣਾ ਸਾਹਿਬ ਸਾਡੇ ਪੈਂਦਾ ਇੱਥੇ ਕਾਲਜ, ਸੰਘੇੜੇ ਕਾਲਜ, ਉਦੋਂ ਇਹਨੇ ਕਾਲਜਾਂ ਦੀ ਫੁੱਲ ਚੜ੍ਹਾਈ ਹੁੰਦੀ, ਇੱਥੇ ਤੁਰੇ ਫਿਰਦੇ ਰਹਿੰਦੇ। ਬਸ ਐਂ ਜਾਂਦੇ ਜਾਂਦੇ ਮਤਲਬ ਕਿ ਆਪ ਤੋਂ ਜਿਹੜੇ ਨਾਲ ਪੜ੍ਹਦੇ ਸੀ ਜੀ ਜਵਾਕ ਵਿਦਿਆਰਥੀ, ਉਹਨਾਂ ਨਾਲ ਤਾਂ ਲਿਹਾਜ਼ਾਂ ਟੁੱਟ ਗਈਆਂ, ਜਿਹੜੇ ਆਪ ਤੋਂ ਵੱਡੇ ਸੀ ਸੀਨੀਅਰ ਉਹਨਾਂ ਨਾਲ ਪੈ ਗਈਆਂ। ਬਸ ਉਹਨਾਂ ਨਾਲ ਕਿਤੇ ਇੱਧਰ ਲੰਘ ਗਏ, ਕਿਤੇ ਇੱਧਰ, ਬਸ ਐਂ ਗੱਲਾਂ ਗੱਲਾਂ ਕਰਦੇ ਚੌੜ ਚੌੜ 'ਚ। ਬਸ ਉਦੋਂ ਮੈਡੀਕਲਾਂ ਤੋਂ ਆਮ ਹੀ ਮਿਲਦਾ ਜੀ ਇਹ ਨਸ਼ਾ ਜਿਹੜਾ ਸੀਸੀ ਪੱਤਾ ਹੁੰਦਾ, ਠੀਕ ਆ, ਐਚ ਬਾਈ ਟੈਨ ਦਸ ਨੰਬਰ ਕੈਪਸੂਲ ਜੇ ਹੁੰਦੇ, ਆਮ ਹੀ ਮੈਡੀਕਲਾਂ ਤੋਂ ਹਰ ਕਿਤੇ ਮਿਲ ਜਾਂਦਾ ਸੀ। ਬਸ ਐਂ ਚੌੜ ਚੌੜ 'ਚ ਲੱਗ ਗਏ ਜੀ, ਪਤਾ ਹੀ ਨਹੀਂ ਲੱਗਿਆ ਮਤਲਬ ਕਿ ਕਦੋਂ ਇਹ ਆਦਤ ਬਣ ਗਈ।
ਹੂੰ
ਅਤੇ ਆਦਤ ਬਸ ਬਣਦੀ ਬਣਦੀ ਲੱਗੇ ਤਾਂ ਮਜ਼ੇ ਮਜ਼ੇ 'ਚ ਸੀ, ਬਸ ਪਤਾ ਹੀ ਨਹੀਂ ਲੱਗਿਆ ਕਦੋਂ ਆਦੀ। ਫਿਰ ਤਾਂ ਕਿਤੇ ਵਿਆਹ ਹੁੰਦਾ ਜੀ, ਸ਼ਾਦੀ ਹੁੰਦੀ, ਭੋਗ ਹੁੰਦਾ, ਬਸ ਫਿਰ ਤਾਂ ਮੇਨ ਨਸ਼ਾ ਹੀ ਰਹਿ ਗਿਆ ਸੀ। ਲੱਗਣ ਦੀ ਤਾਂ ਇਹ ਕਹਾਣੀ ਹੈ।
ਪਰਿਵਾਰ ਨੂੰ ਕਿੰਨਾ ਕੁ ਤੰਗ ਹੋਣਾ ਪਿਆ? ਹੁੰਦਾ ਹੀ ਆ ਪਰਿਵਾਰ ਤੰਗ।
ਪਰਿਵਾਰ ਨੂੰ ਤਾਂ ਜੀ ਮਤਲਬ ਕਿ ਦੱਸ ਹੀ ਨਹੀਂ ਸਕਦੇ ਹੈ ਨਾ, ਇਹ ਤਾਂ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਨੇ ਜਾਂ ਉਹੀ ਦੱਸ ਸਕਦੇ ਨੇ। ਪਰਿਵਾਰ ਨੂੰ ਤਾਂ ਹਰ ਟਾਈਮ ਹੀ ਮਤਲਬ ਕਿ ਸਮਾਜ 'ਚ ਵੀ ਨੀਵੀਂ ਪਾ ਕੇ ਰੱਖਣੀ ਜੀ ਵੀ ਇਹਨਾਂ ਦਾ ਵੱਡਾ ਨਸ਼ਾ ਕਰਦਾ ਹੈ ਨਾ, ਅਤੇ ਲੋਕ ਵੀ ਮਤਲਬ ਕਿ ਪਾ ਪਾਸਾ ਵੱਟਦੇ। ਪਰਿਵਾਰ ਨੂੰ ਤਾਂ ਬਹੁਤ ਦੁੱਖ ਤਕਲੀਫਾਂ ਝੱਲਣੀਆਂ ਪਈਆਂ ਨੇ ਜੀ, ਖਾਸ ਕਰ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਨਜਾਇਜ਼ ਜੀ।
ਹੂੰ ਕਦੇ ਕੋਈ ਲੜਾਈ ਹੋਈ ਹੋਵੇ ਜਦੋਂ ਲੱਗਾ ਹੋਵੇ ਵੀ ਯਾਰ ਜਾਂ ਪਰਿਵਾਰ ਹੈ ਨਹੀਂ ਜਾਂ ਮੈਂ ਹੈ ਨਹੀਂ?
ਬਹੁਤ ਜੀ। ਐਂ ਤਾਂ ਫਿਰ ਡੇਲੀ ਵਾਲਾ ਕੰਮ ਹੀ ਹੋ ਜਾਂਦਾ ਨਸ਼ੇ ਵਾਲੇ ਬੰਦੇ ਦਾ। ਜਦੋਂ ਆਪਾਂ ਪੈਸਿਆਂ ਨੂੰ ਕਹਿੰਦੇ ਹਾਂ ਘਰੇ, ਫਿਰ ਲੜਾਈ ਹੁੰਦੀ ਹੈ ਨਾ, ਸਾਰੇ ਘਰ ਦੇ ਸ਼ੀਸ਼ੇ ਭੰਨ ਦੇਣੇ, ਕੰਧਾਂ 'ਚ ਐਂ ਦੂਰੋਂ ਸਿਰ ਮਾਰਨਾ, ਮਤਲਬ ਕਿ ਐਂ ਲੱਗਣਾ ਵੀ ਮੇਰੇ 'ਤੇ ਤਰਸ ਵੀ ਕਰਨ ਕੁਛ। ਬਸ ਬੰਦਾ ਜੀ ਨਸ਼ਾ ਚੀਜ਼ ਇਹੀ ਜਿਹੀ ਆ, ਬੰਦੇ ਦੀ ਮਾਨਸਿਕਤਾ ਹੀ ਨਸ਼ਾ ਇੰਨੀ ਜ਼ਿਆਦਾ ਮਤਲਬ ਕਿ ਡਾਊਨ ਕਰ ਦਿੰਦਾ। ਹੁਣ ਜਦੋਂ ਮੈਂ ਕਈ ਵਾਰੀ ਐਂ ਪਿਆ ਹੁੰਦਾ, ਮੇਰੇ ਉਹ ਗੱਲਾਂ ਯਾਦ ਕਰਕੇ ਮਤਲਬ ਕਿ ਇੱਕ ਗੱਲ ਉਹਦਾ ਹਾਸੀ ਨਿਕਲਦੀ ਵੀ ਯਾਰ ਵੀ ਕੀ ਕਿਵੇਂ ਕੀ ਕਰਦੇ ਸੀ। ਮਤਲਬ ਕਿ ਉਹੀ ਮੈਂ ਸੰਦੇਸ਼ ਵੀ ਇਹੀ ਦਿੰਦਾ ਹੁੰਦਾ ਜੀ ਵੀ ਬਹੁਤ ਗੰਦੀ ਚੀਜ਼ ਆ ਨਸ਼ਾ, ਇਹ 'ਚੋਂ ਨਿਕਲੋ।
ਇੰਨੇ ਸਾਲ ਕਰਨਾ ਔਰ ਕਿਵੇਂ ਪੈਸੇ ਤੋੜ ਲੱਗਣੀ, ਕਿਵੇਂ ਕਰਨਾ, ਫਿਰ ਮਿਲਦਾ ਕਿਵੇਂ ਹੈ ਜੀ, ਕਿੱਥੋਂ ਲਿਆਉਂਦੇ ਸੀ, ਕਿਵੇਂ ਲਿੰਕ ਕਿਵੇਂ ਬਣਾਏ?
ਲਿੰਕ ਤਾਂ ਮਤਲਬ ਕਿ ਫਿਰ ਤੁਹਾਨੂੰ ਦੱਸੀ ਜਾਣਾ ਜੀ, ਮਤਲਬ ਕਿ ਲਿੰਕ ਤਾਂ ਮੈਂ ਜਦੋਂ ਸੱਤ ਦੋ ਹਜ਼ਾਰ ਅੱਠ 'ਚ ਮੈਂ ਬੀ ਏ ਕਲੀਅਰ ਕਰ ਲਈ ਸੀ, ਬੀ ਏ ਵਨ, ਠੀਕ ਹੈ। ਅਤੇ ਬਸ ਉਦੋਂ ਮਤਲਬ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਮੈਡੀਕਲਾਂ ਤੋਂ, ਉਦੋਂ ਜਿਵੇਂ ਸਾਡੇ ਇੱਥੇ ਬਰਨਾਲੇ ਹੁਣ ਤਾਂ ਸੈਂਸੀ ਵੇਚਦੇ ਨੇ ਜੀ, ਉਦੋਂ ਸੈਂਸੀ ਨਹੀਂ ਸੀ ਵੇਚਦੇ, ਉਦੋਂ ਕੋਈ ਟਾਮਾ ਹੀ ਵੇਚਦਾ ਹੁੰਦਾ, ਜਿਵੇਂ ਜਾਂ ਤਾਂ ਸੰਧੂ ਪੱਤੀ 'ਚ ਹਰੀਆ ਹਰੀਆ ਹੁੰਦਾ ਸੀ, ਹੁਣ ਤਾਂ ਡੈਥ ਹੋ ਗਈ ਉਹਦੀ ਬਹੁਤ ਟਾਈਮ ਪਹਿਲਾਂ, ਮਤਲਬ ਕਿ ਉਦੋਂ ਤਾਂ ਐਂ ਮਿਲਦਾ ਸੀ ਜਾਂ ਮੈਡੀਕਲਾਂ ਤੋਂ ਆਮ ਮਿਲਦਾ ਸੀ। ਫਿਰ ਦੋ ਹਜ਼ਾਰ ਬਾਰਾਂ 'ਚ ਆ ਗਈ ਸੀ ਸਮੈਕ ਜੀ। ਫਿਰ ਸਮੈਕ ਵੀ ਮੈਂ ਬਹੁਤ ਜ਼ਿਆਦਾ ਨਜਾਇਜ਼ ਹੀ ਪੀਤੀ ਆ, ਮਤਲਬ ਕਿ ਦੋ ਦੋ ਗ੍ਰਾਮ ਐ ਲੈ ਕੇ ਤਿੰਨ ਤਿੰਨ ਲਾਈਨਾਂ ਐ ਮੋੜ ਦੇਣੀ ਆ। ਫਿਰ ਜਦੋਂ ਉਹ ਉਵੇਂ ਕੰਮ ਕਰਨੋਂ ਹਟ ਕੇ ਫਿਰ ਮੈਂ ਨੱਕ ਰਾਹੀਂ ਸਿੱਧੀ ਸਨੈਪੀ ਕਰਨ ਲੱਗ ਗਿਆ ਸੀ, ਠੀਕ ਆ। ਉਹਨੇ ਮੇਰੇ ਸਮੈਕ ਨੇ ਇੰਨਾ ਮਾਨਸਿਕ ਪ੍ਰਭਾਵ ਪਾਇਆ, ਮਤਲਬ ਕਿ ਤੁਰਿਆ ਜਾਂਦਾ ਡਿੱਗ ਪੈਂਦਾ ਮੈਂ, ਠੀਕ ਆ, ਦੌਰੇ ਪੈਣ ਲੱਗ ਗਏ। ਫਿਰ ਦੋ ਹਜ਼ਾਰ ਪੰਦਰਾਂ 'ਚ ਆ ਗਿਆ ਸੀ ਜੀ ਚਿੱਟਾ। ਚਿੱਟਾ ਮੇਰਾ ਦੋਸਤ ਲੈ ਕੇ ਆਇਆ ਸੀ ਇੱਕ, ਸਾਡੇ ਕੋਲੇ ਪੁੜੀਆਂ ਦੀਆਂ ਪੁੜੀਆਂ ਹੁੰਦੀਆਂ ਜੀ ਉਹ ਟਾਈਮਾਂ 'ਚ, ਉਹ ਤਾਂ ਅੱਠ ਸੌ ਨੂੰ ਗ੍ਰਾਮ ਹੁੰਦਾ ਸਾਰਾ। ਅਤੇ ਮਤਲਬ ਕਿ ਫਿਰ ਉਹ 'ਤੇ ਪਰਚਾ ਵੀ ਉਹਦੀ ਹੈ ਜੀ ਧਨੌਲੇ ਦਾ ਸਾਡਾ ਪਹਿਲਾਂ ਨਾ, ਆਪਾਂ ਚਲੋ ਕਾਹਨੂੰ ਲੈਣਾ। ਅਤੇ ਬਸ ਫਿਰ ਐਂ ਵੱਧਦੇ ਵੱਧਦੇ ਮਤਲਬ ਕਿ ਇੱਕ ਤਾਂ ਐਂ ਹੁੰਦਾ ਘਟਣ ਵਾਲਾ ਕੰਮ ਹੀ ਨਹੀਂ ਸੀ ਵੀ ਗਾਹਾਂ ਨੂੰ ਗਾਹਾਂ ਹੀ ਗਈ ਜਾਈ ਗਏ, ਸ਼ੀਸ਼ਿਆਂ ਤੋਂ ਸਮੈਕ 'ਤੇ ਹੋ ਗਏ, ਸਮੈਕ ਤੋਂ ਚਿੱਟੇ 'ਤੇ। ਫਿਰ ਆਹ ਦੋ ਹਜ਼ਾਰ ਅਠਾਰਾਂ 'ਚ ਤਾਂ ਜਿਵੇਂ ਜਿਹੜਾ ਹੁਣ ਆਪਦੇ ਆਪ ਨੂੰ ਅਮਲੀ ਕਹਿ ਦਿੰਦੇ ਨੇ ਜੀ ਵੀ ਅਸੀਂ ਅਮਲੀ ਹਾਂ, ਦੋ ਹਜ਼ਾਰ ਅਠਾਰਾਂ 'ਚ ਆਹ ਜੀਭ ਵਾਲੇ ਕਾਰਡ ਜੇ ਬਣਦੇ ਹੁੰਦੇ ਸੀ ਵੀ ਸਰਕਾਰ ਨੇ ਕਹਿਤਾ ਸੀ ਵੀ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਆਏ ਸੀ ਵੀ ਚੱਲ ਵੀ ਵਿੱਚ ਹੀ ਜੀਭ ਵਾਲੀਆਂ ਲੱਗ ਜਾ ਕਰਨਗੀਆਂ, ਵਿੱਚ ਹੀ ਨਸ਼ਾ ਮਤਲਬ ਕਿ। ਅਤੇ ਉਦੋਂ ਹਾਂ ਵਿੱਚ ਹੀ ਮਤਲਬ ਕਿ ਇੱਕ ਤਾਂ ਐਂ ਹੁੰਦਾ ਵੀ ਨਸ਼ਾ ਛੱਡਣਾ ਹੁੰਦਾ, ਨਸ਼ਾ ਛੱਡਣਾ ਨਹੀਂ ਸੀ, ਨਸ਼ਾ ਤਾਂ ਕਰਨਾ ਹੀ ਸੀ, ਵਿੱਚ ਨਾਲ ਜੀਭ ਵਾਲੀਆਂ ਵੀ ਖਾ ਲੈਂਦੇ ਵੀ ਦੇਖੋ ਦੇਖਦੇ ਆ ਵੀ ਮਤਲਬ ਕਿ ਉਹ ਮੇਰੀਆਂ ਇੱਕ ਦਿਨ ਦੀਆਂ ਛੇ ਲੱਗੀਆਂ ਹੋਈਆਂ ਸੀ ਜੀ ਜੀਭ ਵਾਲੀਆਂ, ਜਿਹੜੇ ਐਂ ਕਹਿੰਦੇ ਨੇ ਵੀ ਸਾਤੋਂ ਛੱਡਿਆ ਨਹੀਂ ਹੈ ਨਾ।
ਅੱਛਾ, ਜੀਭ ਵਾਲੀਆਂ ਵੀ ਨਸ਼ੇ ਵਜੋਂ ਹੀ ਲੈਂਦੇ ਸੀ। ਹੂੰ ਹੂੰ
ਦਾਰੂ ਦੂਰੂ ਦੀ ਤਾਂ ਗੱਲ ਹੀ ਛੱਡੋ, ਦਾਰੂ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਠੇਕੇ ਹੁੰਦੇ ਸੀ ਮੇਰੇ ਦਾਦਾ ਜੀ ਕੋਲੇ, ਆ ਕੱਟੂ ਵਾਲੀਆਂ ਸਾਡੇ ਲਵੇ ਪਿੰਡ ਪੈ ਜਾਂਦੇ ਨੇ, ਅਤੇ ਉਹਨਾਂ ਦਾ ਨਾਮ ਸੀ ਸਰਦਾਰ ਠਾਕਰ ਸਿੰਘ ਮਾਨ, ਮਤਲਬ ਕਿ ਜਿਹੜੇ ਪੁਰਾਣੇ ਨੇ ਉਹ ਤਾਂ ਜਾਣਦੇ ਹੋਣਗੇ। ਅਤੇ ਮਤਲਬ ਕਿ ਦਾਰੂ ਤਾਂ ਸਾਡੇ ਪਾਣੀ ਵਾਂਗੂ ਚੱਲਦੀ ਸੀ, ਦਾਰੂ ਦਾ ਕੋਈ ਰੋਕ ਟੋਕ ਹੀ ਨਹੀਂ ਸੀ ਵੀ ਜੇ ਦਾਰੂ ਦਾ ਨਸ਼ੇ ਨਹੀਂ ਸੀ ਵੇਚਦੇ। ਅਤੇ ਮਤਲਬ ਕਿ ਸੈਂਸੀਆਂ ਨਾਲ ਮੇਰੇ ਇੰਨੇ ਰਿਲੇਸ਼ਨ ਬਣ ਗਏ ਸੀ, ਜਿਨ੍ਹਾਂ ਨਾਲ ਜਿਨ੍ਹਾਂ ਤੋਂ ਮੈਂ ਨਸ਼ਾ ਲੈਂਦਾ ਸੀ, ਮੈਂ ਇਕੱਠਾ ਵੀਹ ਵੀਹ ਤੀਹ ਤੀਹ ਹਜ਼ਾਰ ਦਾ, ਮਤਲਬ ਕਿ ਘਰ ਵਾਲੀ ਗੱਲ ਬਣ ਗਈ ਸੀ। ਨਹੀਂ ਸੈਂਸੀ ਕਿਸੇ ਨਾਲ ਉਧਾਰ ਨਹੀਂ ਕਰਦੇ ਜੀ, ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਤੋਂ ਪਤਾ ਆਪਣਾ ਪੂਰਾ ਉਧਾਰ ਚੱਲਦਾ ਸੀ। ਇੱਥੋਂ ਤੱਕ ਕਿ ਮੈਂ ਉਹਨਾਂ ਨਾਲ ਇੰਨਾ ਐਂ ਖੁੱਲ੍ਹ ਚੁੱਕਿਆ ਸੀ, ਉਹਨਾਂ ਦੀਆਂ ਜ਼ਮਾਨਤਾਂ ਤੱਕ ਆਪਦੇ ਵਾਹਣ ਦੇ ਨੰਬਰ ਲਾ ਕੇ ਜੀ ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਸੀ ਸੈਂਸ, ਹਾਂ ਚਿੱਟਾ ਨਸ਼ੇ ਵਾਲੇ ਦੀਆਂ।
ਚਿੱਟਾ ਵੇਚਣ ਵਾਲਿਆਂ ਦੀਆਂ।
ਹੁਣ ਮੈਨੂੰ ਉਹੀ ਗੱਲਾਂ 'ਤੇ ਐਂ ਲੱਗਦਾ ਵੀ ਯਾਰ ਬੰਦਾ ਵੀ ਕਿੰਨਾ ਨਸ਼ਾ, ਬੰਦੇ ਦੀ ਮਾਨਸਿਕਤਾ ਕਿੰਨਾ ਹੈ। ਨਹੀਂ ਮੇਰਾ ਕੀ, ਹੁਣ ਮੈਨੂੰ ਐਂ ਲੱਗਦਾ ਵੀ ਮੈਂ ਨਸ਼ਾ ਹਟਾਉਣ ਦੇ ਉਹ 'ਚ ਚੱਲਦਿਆਂ ਵੀ ਉਦੋਂ ਬੰਦੇ ਨੂੰ ਇੰਨਾ ਗਿਰਾ ਦਿੰਦਾ ਨਸ਼ਾ ਵੀ ਅਗਲੇ ਦੀਆਂ ਜ਼ਮਾਨਤਾਂ ਨਸ਼ੇ ਵਾਲੇ ਦੀਆਂ, ਠੀਕ ਹੈ।
ਹੂੰ
ਉਹਦਾ ਜੀ ਫਿਰ ਗੁਰੂ ਦੀ ਕੋਈ ਕਿਰਪਾ ਹੋਈ ਹੈ ਨਾ, ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾ ਲਓ, ਅੱਜ ਮੈਨੂੰ ਸਵਾ ਦੋ ਸਾਲ ਹੋ ਗਏ ਜੀ ਮੈਂ ਨਸ਼ੇ ਤੋਂ ਦੂਰ ਹਾਂ। ਅਤੇ ਹੁਣ ਮੈਂ ਮਤਲਬ ਕਿ ਗਰਾਊਂਡ ਜਾਂਦਾ, ਠੀਕ ਹੈ। ਮੇਰਾ ਫੇਸਬੁੱਕ 'ਤੇ ਅਤੇ ਆ YouTube 'ਤੇ ਚੈਨਲ ਆ ਜੀ ਪ੍ਰੀਤ ਜੱਟ ਲਾਈਫ, ਉਹ 'ਤੇ ਮੈਂ ਮੋਟੀਵੇਸ਼ਨਲ ਵੀਡੀਓ ਪਾਉਣਾ ਵੀ ਆਪਦੇ ਯਾਰਾਂ ਦੋਸਤਾਂ ਲਈ ਵੀ ਸ਼ੁਰੂ ਕਰਿਆ ਸੀ ਮੈਂ, ਮਤਲਬ ਕਿ ਮੋਟੀਵੇਟ ਕਰਨ ਲਈ ਮੈਂ ਫਿਫਟੀ ਡੇ ਚੈਲੰਜ ਰੱਖਿਆ ਸੀ ਪਿੰਕੇ ਜਰਗ ਨੂੰ ਦੇਖ ਕੇ ਵੀ ਉਹ ਗਰਾਊਂਡ ਜਾਂਦਾ, ਮੈਂ ਆਪ ਐਂ ਕਿਹਾ ਵੀ ਆਪਾਂ ਵੀ ਜਾਣਾ, ਮੈਂ ਫਿਫਟੀ ਡੇ ਚੈਲੰਜ ਰੱਖਿਆ। ਮੈਂ ਇੱਥੋਂ ਨਾਲ ਆਂਢ ਗੁਆਂਢ ਦੇ ਆਂਢ ਗੁਆਂਢ ਦੇ ਜਵਾਕਾਂ ਨੂੰ ਲੈ ਕੇ ਜਾਂਦਾ, ਠੀਕ ਹੈ। ਪੱਕੇ ਬਾਗ 'ਚ ਪਹਿਲਾਂ ਤਾਂ ਇੱਥੋਂ ਸਾਈਕਲਿੰਗ ਕਰਕੇ ਢਾਈ ਤਿੰਨ ਕਿਲੋਮੀਟਰ ਪੈ ਜਾਂਦਾ ਧਨੌਲਾ ਜੀ, ਉੱਥੇ ਜਾਂਦੇ ਸਾਈਕਲਿੰਗ ਕਰਕੇ, ਫਿਰ ਉੱਥੇ ਗਰਾਊਂਡ ਦੇ ਚੱਕਰ ਲਗਾਉਂਦੇ, ਠੀਕ ਹੈ, ਫਿਰ ਐਕਸਰਸਾਈਜ਼ਾਂ ਕਰਦੇ। ਮਤਲਬ ਕਿ ਉਹ ਮੈਂ ਚੈਨਲ ਬਣਾਇਆ ਜੀ, ਮੇਰਾ ਮੇਨ ਮਕਸਦ ਉਦੋਂ ਵੀ ਇਹੀ ਸੀ ਮਤਲਬ ਕਿ ਵੀ ਜਿਹੜੇ ਮੇਰੇ ਯਾਰ ਦੋਸਤ ਨੇ ਉਹ ਵੀ ਮੈਨੂੰ ਦੇਖ ਕੇ ਬਦਲਣ, ਨਸ਼ਾ ਛੱਡਣ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਦਿਖਾਉਂਦੇ ਨਹੀਂ ਹੁੰਦੇ ਵੀ ਆ ਅਸੀਂ ਜਦੋਂ ਨਸ਼ਾ ਕਰਦੇ ਹੁੰਦੇ ਪਤਾ ਕੀ ਕਰਦੇ ਹੁੰਦੇ ਵੀ ਆਹ ਖਾ ਕੇ ਦੇਖੀ ਓਏ, ਦੇਖੀ ਉਦੋਂ ਬਾਅਦ ਨਜ਼ਾਰਾ ਆਉਂਦਾ। ਹੁਣ ਮੈਂ ਐਂ ਕਹਿਣਾ ਜੀ ਉਹਨਾਂ ਨੂੰ ਵੀ ਛੱਡ ਕੇ ਦੇਖੋ, ਦੇਖੋ ਨਜ਼ਾਰਾ ਆਉਂਦਾ।
ਹੂੰ। ਅੱਛਾ, ਕੋਈ ਇਹੋ ਜਿਹੀ ਗੱਲ ਵੀ ਗੱਡੀ ਭੰਨਤੀ, ਐਕਸੀਡੈਂਟ ਹੋ ਗਿਆ, ਕੋਈ ਘਟਨਾ ਵੀ ਯਾਰ ਆਹ ਤਾਂ ਬਹੁਤ ਹੀ ਮਾੜਾ ਹੋ ਗਿਆ?
ਘਟਨੀਆਂ ਤਾਂ ਜੀ ਹੁਣ ਵੀਹ ਸਾਲਾਂ 'ਚ ਤੁਸੀਂ ਦੇਖ ਲਓ ਹਨਾ, ਹਿਸਾਬ ਹੀ ਲਾ ਲਓ ਵੀ ਹਰ ਨਸ਼ੇ ਵਾਲੇ ਬੰਦੇ ਦੀ ਤਾਂ ਹਰ ਰੋਜ਼ ਨਵੀਂ ਕਹਾਣੀ ਹੁੰਦੀ ਹੈ ਹਨਾ। ਅਤੇ ਗੱਡੀ ਗੁੱਡੀ ਦਾ ਪਤਾ ਹੀ ਨਹੀਂ ਜੀ ਕਿੰਨੇ ਕੁ ਵਾਰੀ ਭੰਨੀਆਂ ਗਈਆਂ ਪਲਟੀਆਂ ਗੱਡੀ। ਕਿਹੜਾ ਮੈਥੋਂ ਐਕਸੀਡੈਂਟ ਹੋ ਗਿਆ ਸੀ, ਮਤਲਬ ਕਿ ਡੈਥ ਵੀ ਹੋ ਗਈ ਸੀ ਇੱਕ ਬੰਦੇ ਦੀ। ਮਤਲਬ ਕਿ ਚਲੋ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਦੋਂ ਮੈਨੂੰ ਕਹਿ ਦਿੰਦੇ ਸੀ ਵੀ ਡੱਕਿਆ ਹੋਊ, ਕਸੂਰ ਹੋਊ, ਪਰ ਉਹ ਮੇਰਾ ਕਸੂਰ ਨਹੀਂ ਸੀ। ਮੈਂ ਜਮਾਂ ਸੋਫੀ ਜਾਂਦਾ ਸੀ, ਮਤਲਬ ਕਿ ਜਾਂਦਾ ਤਾਂ ਨਸ਼ਾ ਕਰਨ ਸੀ, ਪਰ ਜਮਾਂ ਸੋਫੀ ਜਾਂਦਾ ਸੀ, ਜਮਾਂ ਸਾਈਡ 'ਤੇ ਗੱਡੀ ਸੀ ਐਂ ਜਿਹੜੀ ਚਿੱਟੀ ਜਿਹੀ ਲਾਈਨ ਨਹੀਂ ਹੁੰਦੀ ਰੋਡ 'ਤੇ ਜੀ, ਉਹ ਤੋਂ ਇੱਧਰਲੇ ਪਾਸੇ ਸੀ ਗੱਡੀ। ਉਹ ਇੱਕੋ ਲਖਤ ਆਇਆ ਸਕੂਟਰੀ, ਉਹਨੇ ਐਂ ਰੋਡ 'ਤੇ ਐਂ ਕਰਕੇ ਚਾੜਤੀ, ਉਹ ਵਿੱਚ ਵੱਜੀ। ਮਤਲਬ ਕਿ ਫਿਰ ਉਹਨੂੰ ਮੈਂ ਐਡਮਿਟ ਵੀ ਕਰਾਤਾ ਸੀ ਜੀ ਹੌਸਪੀਟਲ 'ਚ, ਅਤੇ ਉਦੋਂ ਬਾਅਦ ਲੁਧਿਆਣੇ ਰਿਹਾ, ਡੈਥ ਹੋ ਗਈ ਸੀ ਬੰਦੇ ਦੀ। ਪਰ ਉਹ ਗੱਲ ਦਾ ਮੈਨੂੰ ਦੁੱਖ ਵੀ ਆ, ਪਰ ਮੈਨੂੰ ਐਂ ਵੀ ਉਹ ਉਦੋਂ ਮੇਰੇ 'ਤੇ ਧੱਪਾ ਐਂ ਲੱਗ ਗਿਆ ਵੀ ਨਸ਼ੇ ਕਰਕੇ, ਵੀ ਨਸ਼ਾ ਬੰਦੇ ਨੂੰ ਧੱਬੇ ਵੀ, ਮਤਲਬ ਕਿ ਉਦੋਂ ਮੇਰਾ ਕਸੂਰ ਨਹੀਂ ਸੀ, ਪਰ ਬਸ ਬਣ ਜਾਂਦਾ ਜੀ ਫਿਰ ਨਸ਼ੇ ਵਾਲੇ ਬੰਦੇ ਦਾ।
ਵੀ ਨਸ਼ੇ ਕਰਕੇ ਬੰਦੇ ਤੇ ਯਕੀਨ ਨਹੀਂ ਕਰਦੇ।
ਹਾਂ, ਕਿਉਂਕਿ ਐਂ ਸੀ ਵੀ ਕਹਿ ਦਿੰਦੇ ਸੀ ਵੀ ਅਗਲੇ ਨੂੰ ਵੀ ਕਹਿ ਦਿੰਦੇ ਸੀ ਵੀ ਇਹਨਾਂ ਦਾ ਰੋਡ 'ਚ ਆ, ਸਾਡੇ ਇੱਥੋਂ ਬਾਈਪਾਸ ਲੰਘ ਗਿਆ ਜੀ, ਕਹਿ ਦਿੰਦੇ ਸੀ ਵੀ ਇਹਨਾਂ ਦਾ ਰੋਡ 'ਚ ਵਾਹਣ ਆਇਆ ਹੋਇਆ, ਇਹ ਤਾਂ ਐਂ ਕਰਦਾ। ਖੈਰ ਐਕਸੀਡੈਂਟ ਹੋਏ ਵੀ ਨੇ ਜੀ ਗੱਡੀ ਕਿਰਾ ਬਹੁਤ ਵਾਰੀ ਬਚਿਆ ਮੈਂ, ਕਿਰਾਂ ਤਾਂ ਮੇਰੀ ਜਮਾਂ ਜਾਨ ਹੀ ਬਚੀ ਹੈ। ਮੇਰੇ ਕੋਲ ਸਵਿਫਟ ਗੱਡੀ ਆ, ਜਮਾਂ ਭੰਨੀ ਗਈ। ਜੇ ਤੁਸੀਂ ਮੇਰੇ ਕੋਲੇ ਹੁਣ ਫੋਟੋਆਂ ਹੈ ਨਹੀਂ ਗੀਆਂ, ਜੇ ਮੇਰੇ ਕੋਲ ਹੁੰਦੀਆਂ ਫੋਨ ਫਾਨ ਡਿੱਗ ਪੈਂਦੇ ਸੀ ਉਹ ਤੋਂ ਬਸ ਵੀ ਜਮਾਂ ਐ ਖਤਮ ਹੀ ਹੋ ਗਈ ਸੀ। ਵੀ ਕੋਈ ਰੱਬ ਦੀ ਕਿਰਪਾ ਹੀ, ਜਿਵੇਂ ਰੱਬ ਨੇ ਕੋਈ ਚੰਗਾ ਲਿਖਿਆ ਹੁੰਦਾ ਕਰਮਾਂ 'ਚ ਵੀ ਮੁੜਿਆ। ਬਹੁਤ ਕਹਾਣੀਆਂ ਤਾਂ ਕਿਸੇ ਦਾ ਜੀ ਬਹੁਤ ਨੇ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਵਿਆਹ ਮੇਰਾ ਹੋ ਗਿਆ ਸੀ ਜੀ ਦੋ ਹਜ਼ਾਰ ਪੰਦਰਾਂ 'ਚ, ਹੋ ਗਏ ਦਸ ਸਾਲ।
ਘਰ ਵਾਲੀ ਨੇ ਜਾਂ ਬਾਅਦ 'ਚ ਜਵਾਕ ਵੀ ਹੋਇਆ, ਉਹ ਉਹ ਕ- ਉਹਨਾਂ ਨੇ ਨਹੀਂ ਸਮਝਾਇਆ ਸਮਝਿਆ ਉਦੋਂ? ਕਿਸੇ ਦੇ ਕਹਿਣ ਤੇ ਤਾਂ ਨਹੀਂ ਸਮਝੇ?
ਨਸ਼ੇ ਵਾਲਾ ਬੰਦਾ ਕਹਿਣ ਦਾ ਹੁਣ ਮੈਨੂੰ ਸਾਰੇ ਹੀ ਕਹੀ ਜਾਂਦੇ ਸੀ ਜੀ, ਮਤਲਬ ਕਿ ਵੀ ਕਹਿਣ ਦਾ ਕਹਿੰਦੀ ਸੀ ਵੀ ਸਾਡਾ ਨਸ਼ਾ ਹਨਾ ਭੈਣ ਭਾਈ, ਮਤਲਬ ਵੀ ਜਦੋਂ ਆਪਾਂ ਸਾਥ ਦੀ ਗੱਲ ਕਰਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਥ ਜਿਵੇਂ ਮੈਂ ਕਹਿ ਦਿੰਦਾ ਸੀ ਮੈਂ ਅੰਮ੍ਰਿਤ ਛਕੂੰ ਵੀ ਹਨਾ, ਸਮਾਜ ਉਹ ਹਿਸਾਬ 'ਤੇ ਸਾਥ ਨਹੀਂ ਸੀ ਦਿੰਦਾ।
ਹੂੰ
ਉਹਨਾਂ ਨੂੰ ਐਂ ਸੀ ਵੀ ਇਹਨੇ ਕੀ ਸੁਧਰਨਾ, ਵੀ ਉਹ ਇੱਕ ਲੰਮਾ ਟਾਈਮ ਬਾਹਲਾ ਕਰ ਗਿਆ ਨਾ ਜੀ।
ਹੂੰ ਹੂੰ।
ਘਰਦਿਆਂ ਨੂੰ ਤਾਂ ਐਂ ਹੁੰਦਾ ਸੀ, ਉਹ ਮੰਮੀ ਵਰਗਿਆਂ ਨੂੰ ਮੈਂ ਕਿਹਾ ਮਾਂ ਅੰਮ੍ਰਿਤ ਛਕੂੰ, ਕਹਿ ਦਿੰਦੇ ਨਾ ਪੁੱਤ ਰਹਿਣ ਦੇ ਰਹਿਣ ਦੇ, ਤੇਥੋਂ ਰਹਿਣਾ ਨਹੀਂ, ਪਾਪ ਲੱਗੂ। ਮਤਲਬ ਕਿ ਮੈਨੂੰ ਮੋਟੀਵੇਟ ਨਹੀਂ ਸੀ ਕਰਿਆ। ਮੈਂ ਤੁਹਾਡੇ ਚੈਨਲ ਥਰੂ ਮਾਪਿਆਂ ਨੂੰ ਵੀ ਐਂ ਕਹਿਣਾ ਚਾਹੁੰਦਾ ਵੀ ਜੇ ਕੋਈ ਬੰਦਾ ਤੁਹਾਨੂੰ ਕਹਿੰਦਾ ਵੀ ਮੈਂ ਛੱਡਣਾ, ਵੀ ਛੱਡ ਸਕਦਾ, ਐਵੇਂ ਨੈਗੇਟਿਵ ਨਾ ਕਰਿਆ ਕਰੋ। ਮੈਨੂੰ ਨੈਗੇਟਿਵ ਤਾਂ ਬਹੁਤ ਕਰਿਆ। ਫਿਰ ਸਾਡੇ ਲਵੇ ਐਂ ਹੁੰਦਾ ਜੀ ਵੀ ਕਿਹੜਾ ਰੱਖ ਲੂ, ਜਦੋਂ ਛਕ ਲਿਆ ਫੇਰ ਵੀ ਫਿਰ ਐਂ ਦੇਖਣ ਲੱਗੇ ਵੀ ਲੰਘਦੇ ਨੇ ਚਾਰ ਮਹੀਨੇ ਵੀ ਦੇਖਦੇ ਹਾਂ ਅਸੀਂ ਛੱਡ ਦੂ ਕਿ ਨਾ, ਇਹ ਤਾਂ ਕਿੱਥੇ ਛੱਡ ਦੂ, ਇਹਦਾ ਤੋੜੂ। ਫਿਰ ਬਸ ਜਦੋਂ ਮੈਂ ਉਦੋਂ ਬਾਅਦ ਗਰਾਊਂਡ ਜਾਣ ਲੱਗ ਗਿਆ ਫਿਰ ਤਾਂ ਮਨਾ ਹੀ ਲਏ, ਹੁਣ ਤਾਂ ਜਮਾਂ ਹੀ ਮਨਾ ਲਏ ਜੀ। ਜਦੋਂ ਹੁਣ ਡੀ ਸੀ ਆਏ, ਹੁਣ ਤਾਂ ਅਗਲੇ ਨੇ ਕਹਿਣਾ ਹੀ ਆ ਵੀ ਠੀਕ ਆ ਹਨਾ।
ਡੀਸੀ ਸਾਹਿਬ ਨੇ ਕਿਵੇਂ ਅਪਰੋਚ ਕੀਤਾ ਤੁਹਾਨੂੰ?
ਡੀ ਸੀ ਸਾਹਿਬ ਨੇ ਤਾਂ ਜੀ ਮੈਨੂੰ ਲੱਗਦਾ ਮਤਲਬ ਕਿ ਜਿਹੜੇ ਮੈਂ ਆਹ ਚੈਨਲਾਂ ਚੂਨਲਾਂ ਦੀ ਪਾ ਦਿੰਦਾ ਸੀ, ਇਹਦੇ ਇਹਦੇ ਹਿਸਾਬ ਦੀ ਪਤਾ ਲੱਗਿਆ ਵੀ ਹਾਂ ਠੀਕ ਆ, ਕੋਈ ਮੁੰਡਾ ਧਨੌਲੇ 'ਚ ਵਧੀਆ ਕੰਮ ਕਰ ਰਿਹਾ ਹਨਾ। ਅਤੇ ਕਿਉਂਕਿ ਮੈਂ ਮਕਸਦ ਮੈਂ ਥੋੜ੍ਹੇ ਟਾਈਮ ਬਾਅਦ ਲਾਈਵ ਜਾ ਹੋ ਕੇ ਕਹਿ ਦਿੰਦਾ ਸੀ ਵੀ ਨਸ਼ੇ ਛੱਡੋ ਆਪਦੇ ਯਾਰਾਂ ਦੋਸਤਾਂ ਨੂੰ, ਸਪੈਸ਼ਲ ਤਾਂ ਮੈਂ ਆਪਦੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਸੀ, ਮੈਂ ਉਹਨਾਂ ਨੂੰ ਵੀ
ਛਡਾਇਆ ਵੀ ਹੈ ਕਿਸੇ ਦਾ ਕਹਿ ਕਹਾ ਕੇ ਜਾਂ ਛੱਡਿਆ ਵੀ ਤੁਹਾਡੇ ਨਾਲ ਦਿਆਂ ਨੇ ਬਾਅਦ ਚ ਤੁਹਾਡੇ ਤੋਂ ਮੋਟੀਵੇਟ ਹੋ ਕੇ?
ਮਤਲਬ ਕਿ ਮੋਟੀਵੇਟ ਤਾਂ ਹੋ ਜਾਂਦੇ, ਮਤਲਬ ਕਿ ਹੋਰ ਚੀਜ਼ 'ਤੇ ਹੋ ਜਾਂਦੇ, ਜਿਵੇਂ ਜਿਵੇਂ ਨਸ਼ਾ ਛੱਡ ਕੇ ਸ਼ਰਾਬ 'ਤੇ ਹੋ ਗਿਆ ਜੀ ਕੋਈ, ਠੀਕ ਆ।
ਵੱਡਾ ਨਸ਼ਾ ਛੱਡ ਕੇ।
ਹਾਂ, ਮਤਲਬ ਕਿ ਜਿਵੇਂ ਕੋਈ ਨਸ਼ਾ ਕਰਦਾ ਉਹ ਕਹਿ ਦਿੰਦਾ ਅੱਜ ਮੈਨੂੰ ਸੱਤ ਦਿਨ ਹੋ ਗਏ, ਠੀਕ ਆ, ਵੀ ਮੈਂ ਕੀਤਾ ਨਹੀਂ, ਮਤਲਬ ਕਿ ਐਂ ਮੋਟੀਵੇਟ ਫਿਰ ਮੈਨੂੰ ਆਪ ਨੂੰ ਵੀ ਖੁਸ਼ੀ ਮਿਲਦੀ ਵੀ ਯਾਰ ਠੀਕ ਆ ਆਪਣੀ ਜਦੋਂ ਗੱਲ, ਕਿਉਂਕਿ ਨਸ਼ੇ ਵਾਲਾ ਬੰਦਾ ਨਸ਼ੇ ਵਾਲੇ ਦੀ ਗੱਲ ਸੁਣੂਗਾ ਜੀ, ਮੇਰੀ ਗੱਲ ਸੁਣਨਗੇ ਉਹ, ਕਿਉਂਕਿ ਮੈਂ ਉਹਨਾਂ ਦੇ ਉਹ ਚੀਜ਼ਾਂ ਵੀ ਮਾਨਸਿਕਤਾ ਦੇਖੀ ਹੋਈ ਆ, ਮੈਂ ਉਹ ਜ਼ਿੰਦਗੀ ਵੀ ਦੇਖੀ ਹੋਈ ਆ, ਉਹਨਾਂ ਨੂੰ ਪਤਾ ਲੱਗ ਜਾਂਦਾ। ਨਸ਼ੇ ਵਾਲੇ ਬੰਦੇ ਨੂੰ ਦਿਮਾਗ ਬਹੁਤ ਤੇਜ਼ ਹੁੰਦਾ ਜੀ, ਉਹਨੂੰ ਪਤਾ ਲੱਗ ਜਾਂਦਾ ਵੀ ਬੰਦਾ ਕਿਹੜੇ ਹਿਸਾਬ 'ਤੇ ਗੱਲ ਕਰਦਾ, ਕਿਹੜਾ ਕੀ। ਜਿਵੇਂ ਹੁਣ ਮੇਰੀ ਫੀਲਿੰਗ ਹੈ, ਸੂਫੀ ਬੰਦਾ ਨਹੀਂ ਸਮਝ ਸਕਦਾ, ਤੁਹਾਨੂੰ ਤਾਂ ਐਂ ਲੱਗੂ ਜਦੋਂ ਹੁਣ ਤੁਸੀਂ ਸਮੈਕ ਦਾ ਨਸ਼ਾ ਹੀ ਨਹੀਂ ਦੇਖਿਆ, ਵਾਲੇ ਨੇ ਦੇਖਿਆ ਵੀ ਜਿਹਨੇ ਹੁਣ ਦੇਖਿਆ ਉਹੀ ਸਮਝ ਸਕਦਾ ਇਹ ਗੱਲਾਂ ਨੂੰ, ਹੈ ਨਾ।
ਹੂੰ ਹੂੰ
ਅਤੇ ਮਤਲਬ ਕਿ ਉਹ ਸਮਝਦੇ ਨੇ, ਉਹ ਪੂਰਾ ਹੁਣ ਮੈਨੂੰ ਫੋਨ ਕਰਦੇ ਨੇ, ਹੈ ਨਾ, ਵੀ ਯਾਰ ਬਹੁਤ ਵਧੀਆ ਕਰ ਰਿਹਾ ਤੂੰ, ਤੈਨੂੰ ਦੇਖ ਕੇ ਸਾਨੂੰ ਵੀ ਐਂ ਲੱਗਦਾ, ਹੈ ਨਾ, ਵੀ ਸਾਨੂੰ ਹੌਸਲਾ ਮਿਲਦਾ ਵੀ ਅਸੀਂ ਵੀ ਛੱਡੀਏ। ਮਤਲਬ ਕਿ ਬਹੁਤ ਛੱਡ ਵੀ ਰਹੇ ਨੇ ਜੀ, ਜਿਵੇਂ ਮੈਂ ਤੁਹਾਨੂੰ ਕਿਹਾ ਹੁਣ ਵਿੱਚ ਬੰਦੇ ਜਿਹੜੇ ਜਿਹੜਿਆਂ ਨੂੰ ਐਂ ਕਹਿੰਦੇ ਸੀ ਵੀ ਇਹ ਯਾਰ ਇੱਕ ਦਿਨ ਲੰਘਾਉਣਾ ਔਖਾ, ਹੁਣ ਜਦੋਂ ਮੈਨੂੰ ਫੋਨ ਕਰਕੇ ਕਹਿ ਦਿੰਦੇ ਵੀ ਅੱਜ ਸੱਤ ਅੱਠ ਦਿਨ ਹੋ ਗਏ ਕੁਛ ਕੁਛ ਨਹੀਂ ਖਾਧਾ ਯਾਰ, ਇਕੱਲੀ ਜੀਭ ਵਾਲੀ ਹੈ, ਜਾਂ ਚਲੋ ਕੋਈ ਕਿਵੇਂ ਕੋਈ ਕਿਵੇਂ, ਕੋਈ ਕਹਿ ਦਿੰਦਾ ਦਾਰੂ ਪੀ ਲਈ, ਮਤਲਬ ਕਿ ਉਹ ਨਸ਼ਿਆਂ ਤੋਂ ਹਟ ਕੇ ਚਲੋ ਚੇਂਜ ਤਾਂ ਆਉਣ ਲੱਗ ਗਿਆ। ਮੈਨੂੰ ਐਂ ਵੀ ਜਿਵੇਂ ਹੁਣ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਗਰਾਊਂਡ ਨਾਲ ਜੁੜੋ ਜਾਂ ਗੁਰ ਗੁਰਦੁਆਰੇ ਵਗ ਜਾਓ, ਕਿਸੇ ਦੇ ਲਵੇ ਮੰਦਰ ਆ ਉੱਥੇ ਵਗ ਜਾਓ, ਹੈ ਨਾ, ਮੈਡੀਟੇਸ਼ਨ ਕਰੋ, ਧਿਆਨ ਕਰ ਲਓ। ਮਤਲਬ ਕਿ ਵੀ ਮੈਂ ਐਂ ਨਹੀਂ ਕਹਿਣਾ ਹੁੰਦਾ, ਮੈਂ ਉਹਨਾਂ ਨੂੰ ਐਂ ਵੀ ਨਹੀਂ ਪ੍ਰੈਸ਼ਰ ਪਾਉਂਦਾ ਹੁੰਦਾ, ਮੈਨੂੰ ਪਤਾ ਜੀ ਸੁਣਦਾ ਫਿਰ ਅਗਲਾ ਐਂ ਪ੍ਰੈਸ਼ਰ ਪਾ ਕੇ ਜੇ ਆਪਾਂ ਹੀ ਕਹੀਏ ਵੀ ਅੱਜ ਹੀ ਛੱਡ, ਅੱਜ ਐਂ ਨਸ਼ਾ ਜਦੋਂ ਲੱਗਿਆ ਨਹੀਂ ਇੱਕੋ ਲੱਖ ਤਾਂ ਛੱਡੂ ਕਿਵੇਂ। ਜੇ ਮੈਂ ਕਹਿਣਾ ਹੁੰਦਾ, ਮੈਂ ਦੋ ਹਜ਼ਾਰ ਇੱਕੀ 'ਚ ਕੋਸ਼ਿਸ਼ ਕਰਨ ਲੱਗ ਗਿਆ ਸੀ, ਵਾਲ ਵੂਲ ਵਧਾਉਣ ਲੱਗ ਗਿਆ ਸੀ। ਜੇ ਮੈਨੂੰ ਕੋਈ ਯਾਰ ਦੋਸਤ ਕਹਿੰਦਾ ਵੀ ਵਾਲ ਆਹ ਕਟਾ ਦੇ, ਮੈਂ ਕਿਹਾ ਫਿਰ ਉਹਨਾਂ ਨੂੰ ਕਹਿਣ ਲੱਗ ਜਾਂਦਾ ਸੀ ਵੀ ਮੈਂ ਅੰਮ੍ਰਿਤ ਛਕਣਾ। ਮਤਲਬ ਕਿ ਮੈਂ ਤਿਆਰੀ ਤਾਂ ਦੋ ਹਜ਼ਾਰ ਇੱਕੀ ਦੀ ਕਰਨ ਲੱਗ ਗਿਆ ਸੀ ਵੀ ਹੈ ਵੀ ਐਂ ਵੀ ਹੈ ਵੀ ਹਾਂ ਵੀ ਹੈ ਵੀ ਇੰਨਾ ਪੈ ਜਾਂਦਾ ਹੁੰਦਾ ਨਸ਼ਾ, ਨਸ਼ੇ ਦੇ ਚੁੰਗਲ ਚੋਂ ਉਹੀ ਸਮਝ ਸਕਦਾ ਇਹ ਗੱਲਾਂ ਜੀ ਜਿਹਨੇ ਕਰਿਆ ਵੀ ਨਸ਼ਾ ਕਿੱਡੀ ਭੈੜੀ ਦਲਦਲ ਆ, ਬਾਹਲੀ ਖਤਰਨਾਕ ਆ ਜੀ।
ਪਰ ਹੌਲੀ ਹੌਲੀ ਚਾਰ ਸਾਲ ਲੱਗੇ।
ਇਹ 'ਚੋਂ ਹਰ ਕੋਈ ਨੀ ਵੀ ਨਿਕਲ ਨਹੀਂ ਸਕਦਾ, ਵੀ ਬਾਹਲੀ will power ਚਾਹੀਦੀ ਬੰਦੇ ਨੂੰ ਨਸ਼ੇ 'ਚੋਂ ਨਿਕਲਣ ਲਈ। ਵੀ ਇੱਕ ਕਰਿਆ ਵਾਲਾ ਟਾਈਮ ਲੰਮਾ ਸਮਾਂ ਅਠਾਰਾਂ ਸਾਲ ਕੋਈ ਕਹਿ ਦੇਣੀ ਗੱਲ ਨਹੀਂ ਹੁੰਦੀ, ਹੈ ਨਾ, ਵੀ
ਨਹੀਂ, ਇੱਕ ਤਾਂ will power, ਇੱਕ ਸਰੀਰਕ ਤੌਰ ਤੇ ਵੀ ਉਵੇਂ ਬਣਤਰ ਬਣ ਜਾਂਦੀ, ਸਰੀਰ ਭਾਲਦਾ।
ਸਰੀਰ ਆਦਤ ਬਣ ਜਾਂਦੀ ਹੈ ਜੀ ਸਰੀਰ ਨੂੰ।
ਹੂੰ
ਸਰੀਰ ਨੂੰ ਹੁਣ ਜਿਵੇਂ ਆਦਤ ਸਰੀਰ ਟੁੱਟਦਾ ਜੀ। ਰਾਤ ਮੈਨੂੰ ਐਂ ਜਦੋਂ ਮੈਂ ਬੈੱਡਾਂ 'ਤੇ ਐਂ ਪੈ ਜਾਂਦਾ, ਮੈਨੂੰ ਐਂ ਲੱਗਦਾ ਜਿਵੇਂ ਕੋਈ ਐਂ ਸਿਰ 'ਚ ਸੂਈਆਂ ਮਾਰਦਾ ਸਾਰੀ ਰਾਤ। ਆਹ ਚੀਜ਼ਾਂ ਮੈਂ ਐਂ ਬੰਨ੍ਹ ਬੰਨ੍ਹ ਲੈਣੀਆਂ, ਠੀਕ ਆ, ਚੁੰਨੀ ਨਾਲ ਜਾਂ ਪੱਗ ਨਾਲ ਐਂ ਬੰਨ੍ਹ ਕੇ ਸਾਰੀ ਰਾਤ ਐਂ ਬੈੱਡਾਂ ਦੇ ਆਲੇ ਦੁਆਲੇ ਐਂ ਘੁੰਮੀ ਜਾਣਾ, ਨੀਂਦ ਨਾ ਆਉਣੀ, ਅੱਖਾਂ ਨੱਕ 'ਚੋਂ ਪਾਣੀ ਡਿੱਗਦਾ ਰਹਿਣਾ। ਵੀ ਤੋੜ ਤਾਂ ਮਤਲਬ ਵੀ ਬਾਹਲੀ ਆਉਂਦੀ ਹੈ ਜੀ ਸਰੀਰਕ ਜਿਹੜੀ, ਜਿਵੇਂ ਤੁਹਾਨੂੰ ਮੈਂ ਦੱਸਦਾ ਵੀ ਤੋੜ ਤਾਂ ਸਰੀਰ ਦੀ, ਜਿਵੇਂ ਮੈਂ ਆਪਦੇ ਆਪ ਨੂੰ ਕੱਟਣ ਵੀ ਲੱਗ ਜਾਂਦਾ, ਜਿਵੇਂ ਤੁਹਾਨੂੰ ਫੋਟੋਆਂ ਦਿਖਾਈਆਂ ਨੇ ਵੀ ਉਹ ਨਸ਼ੇ ਦੀ ਤੋੜ 'ਚ ਹੀ ਐਂ ਕੱਟਦਾ ਸੀ, ਨਹੀਂ ਕਿਹਦਾ ਜੀ ਕਰਦਾ ਹੁੰਦਾ, ਹੁਣ ਨਹੀਂ ਮੈਂ ਮਾਰਦਾ ਕੁਛ ਆਪਦੇ।
ਹੂੰ ਹੂੰ
ਠੀਕ ਆ, ਵੀ ਨਸ਼ਾ ਬੰਦੇ ਨੂੰ ਬਾਹਲੇ ਬਾਹਲੇ ਤਰ੍ਹਾਂ ਦੇ ਇਫੈਕਟ ਪਾਉਂਦਾ ਜੀ।
ਹੁਣ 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 ਕੀ ਸਿਚੁਏਸ਼ਨ ਹੈ? ਹੁਣ ਕਿੰਨੇ ਸਾਲ ਹੋ ਗਏ ਤੇ ਕਿਵੇਂ ਡੀਸੀ ਸਾਹਿਬ ਨੇ ਅਪਰੋਚ ਕੀਤਾ ਤੇ ਹੁਣ ਅੱਗੇ ਕੀ ਆ ਜ਼ਿੰਦਗੀ ਦਾ ਮਕਸਦ? ਹੁਣ ਕੀ ਕਰਦੇ ਹੋ, ਉਹਦਾ ਅਲਟਰਨੇਟ ਕੀ ਆ, ਉਹਦਾ ਧਿਆਨ ਸਮਾਂ ਕਿੱਧਰ ਲਾਉਣੇ ਹੋ, ਕਿਵੇਂ ਬਚੇ ਕਿਵੇਂ ਰਹਿ ਸਕਦਾ ਬੰਦਾ ਜੇ ਛੱਡਣਾ ਚਾਹਵੇ?
ਹੁਣ ਤਾਂ ਜੀ ਸਮਾਂ ਤਾਂ ਜੀ ਹੁਣ ਤੁਹਾਨੂੰ ਮੈਂ ਦੱਸਦਾ, ਮਤਲਬ ਕਿ ਜ਼ਿੰਦਗੀ ਜਿਵੇਂ ਤੁਸੀਂ ਪੁੱਛਿਆ ਵੀ ਪਹਿਲਾਂ ਵਾਲੀ ਅਤੇ ਜ਼ਿੰਦਗੀ ਅਤੇ ਹੁਣ 'ਚ, ਪਹਿਲਾਂ ਤਾਂ ਜੀ ਮਤਲਬ ਕਿ ਜਿਵੇਂ ਮੇਰੇ ਪਸ਼ੂ ਰੱਖੇ ਸੀ, ਜਿਵੇਂ ਕੋਈ ਕੱਟੀ ਖੁੱਲ੍ਹੀ ਫਿਰਦੀ ਆ, ਮੈਂ ਸੰਗਲ ਨਹੀਂ ਤੀ ਕਿੱਲੇ 'ਚ ਪਾਉਂਦਾ, ਮੈਂ ਬਸ ਨਸ਼ਾ ਕਰਨ ਜਾਂਦਾ, ਜਾ ਕੇ ਜਿਹੜਾ ਤੁਹਾਨੂੰ ਕਮਰਾ ਦਿਖਾਇਆ ਉਹ ਜਾ ਕੇ ਪੈ ਜਾਂਦਾ ਬਸ। ਮਤਲਬ ਕਿ ਨਸ਼ੇ ਦੀ ਸੀ। ਵਾਹਣ ਮੇਰਾ ਸਾਰਾ ਠੇਕੇ 'ਤੇ ਹੁੰਦਾ ਬਸ, ਉਹ ਵੀ ਪੈਸੇ ਫੜਨ ਨਹੀਂ ਜਾਂਦਾ ਠੇਕੇ ਵਾਲੇ ਤੋਂ, ਬਸ ਜਦੇ ਲੋੜ ਹੁੰਦੀ ਬਸ। ਊਂ ਮੈਂ ਗੱਲ ਵਾਧੂ ਘਾਟੂ ਗੱਲ ਹੀ ਨਹੀਂ ਕਰਦਾ, ਨਾ ਕਿਸੇ ਨੂੰ ਬੁਲਾਉਂਦਾ ਨਾ ਚਲਾਉਂਦਾ, ਮੇਰਾ ਲਿੰਕ ਹੀ ਨਹੀਂ ਸੀ, ਮਤਲਬ ਕਿ ਮੈਂ ਦੁਨੀਆ ਨੂੰ ਟੁੱਟਿਆ ਹੋਇਆ ਸੀ ਬਸ ਇਕੱਲੇ ਨਸ਼ੇ ਦੇ ਸੀ। ਮੇਨ ਮੇਰਾ ਨਸ਼ਾ ਹੁੰਦਾ ਵੀ ਸਵੇਰੇ ਉੱਠ ਕੇ ਆਏ ਨਸ਼ਾ। ਹੁਣ ਜੀ ਜਿਵੇਂ ਹੁਣ ਦੀ ਗੱਲ ਕਰੀਏ, ਹੁਣ ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਮੈਂ ਸਵੇਰੇ ਉੱਠ ਕੇ ਗਰਾਊਂਡ ਜਾਂਦਾ, ਠੀਕ ਹੈ, ਤੇ ਨਾਲ ਜਵਾਕ ਨੇ ਜਿਹੜੇ ਹੋਰ ਨਵੇਂ ਸਾਡੇ ਇੱਥੇ ਲਵੇ ਆਂਢ ਗੁਆਂਢ ਦੇ, ਉਹ ਜਾਂਦੇ ਨੇ ਨਾਲ। ਹੁਣ ਮੈਂ ਆਪਦੇ ਵਾਹਣ ਵੀ ਡੈਡੀ ਦੇ ਤੋਂ ਬਾਅਦ ਸਾਰਾ ਠੇਕੇ ਦੇਣ ਲੱਗੇ, ਹੁਣ ਮੈਂ ਆਪ ਕਰਦਾ ਆਪਦੇ ਵਾਹਣ, ਠੀਕ ਆ। ਪਸ਼ੂ ਰੱਖੇ ਨੇ ਜੀ, ਹੁਣ ਪਸ਼ੂਆਂ ਦਾ ਦੁੱਧ ਧਾਰਾਂ ਵੀ ਆਪ ਚੋ ਲੈਂਦਾ, ਨਹੀਂ ਮੈਂ ਤਾਂ ਜਿਹੜੇ ਬੰਦੇ ਨੇ ਕਿੱਲੇ 'ਚ ਸੰਗਲ ਨਹੀਂ ਪਾਇਆ ਉਹਨੇ ਧਾਰ ਕੱਢਣੀ ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ। ਅਤੇ ਹੁਣ ਮੈਂ ਵੀਹ ਪੱਚੀ ਹਜ਼ਾਰ ਦਾ ਦੁੱਧ ਪਾ ਦੇਣਾ। ਮੇਰੇ ਫਲ ਫੁੱਲ ਬੂਟਿਆਂ ਦਾ ਸ਼ੌਂਕ ਆ ਮੈਨੂੰ, ਉਹ ਰੱਖੇ ਹੋਏ ਨੇ। ਹੁਣ ਤਾਂ ਮਤਲਬ ਕਿ ਮੇਰੀ ਜ਼ਿੰਦਗੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਇੱਕ ਨਰਕ ਹੁੰਦਾ ਜੇ, ਨਰਕ ਤੋਂ ਸਵਰਗ 'ਚ ਚੇਂਜ ਹੋਈ ਪਿਆ, ਦਿਨ ਰਾਤ ਦਾ ਫਰਕ ਆ ਵੀ। ਕਿਉਂਕਿ ਉਹ ਸਮਝ ਮੈਂ ਸਕਦਾ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵੀ ਇਹ ਮੈਂ ਹੀ ਸਮਝ ਸਕਦਾ ਵੀ ਹੁਣ ਕਿੰਨੇ ਨਜ਼ਾਰੇ ਨੇ ਮੈਨੂੰ, ਵੀ ਕਿਆ ਉਹ ਨਸ਼ਾ ਜਿਹੜੀ ਮੈਨੂੰ ਪੈਂਤੀ
ਨਹੀਂ, ਜਿਹੜਾ ਨਸ਼ੇ ਵਾਲਾ ਕਹਿੰਦਾ ਬੰਦਾ ਵੀ ਨਸ਼ਾ ਕਰਕੇ ਬੜਾ ਸਵਾਦ ਆ, ਕਿ ਹੁਣ ਸਵਾਦ ਆ?
ਨਾ ਹੁਣ ਸਵਾਦ ਹੈ ਜੀ, ਉਹੀ ਤਾਂ ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ, ਉਹੀ ਇਹੀ ਮੇਰਾ ਮਕਸਦ ਆ। ਕਿਉਂਕਿ ਜਿਹੜੀ ਨੀਂਦ ਮੈਨੂੰ ਹੁਣ ਆਉਂਦੀ ਆ, ਉਹ ਮੈਨੂੰ ਪੈਂਤੀ ਚਾਲੀ ਗੋਲੀਆਂ ਖਾ ਕੇ ਨਹੀਂ ਸੀ ਆਉਂਦੀ ਮੇਰੀਆਂ ਦਿਹਾੜੀ ਦੀਆਂ। ਮੈਂ ਇੱਕ ਲੱਖ ਸਤਾਰਾਂ ਗੋਲੀਆਂ ਖਾਂਦਾ ਸੀ ਜੀ, ਕੈਰੀਸੋਮਾ ਗੋਲੀ ਜਿਹਨੂੰ ਕਹਿ ਦਿੰਦੇ ਨੇ, ਕਿੰਨੀ ਖਤਰਨਾਕ ਆ ਡਾਕਟਰ ਦੱਸ ਦੇਣਗੇ ਤੁਹਾਨੂੰ।
ਹੂੰ
ਉਹ ਮੇਰੀਆਂ ਪੈਂਤੀ ਤੋਂ ਚਾਲੀ ਗੋਲੀਆਂ ਹੋ ਜਾਂਦੀਆਂ ਸੀ ਦਿਨ ਸਾਰੀ ਦਿਹਾੜੀ ਦੀਆਂ, ਦੋ ਦੋ ਸੀਸੀਆਂ ਹੋ ਜਾਂਦੀਆਂ ਸੀ। ਪਰ ਐਂ ਆ ਵੀ ਉਹ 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 ਨੀਂਦ ਨਹੀਂ ਸੀ ਮੈਨੂੰ ਆਉਂਦੀ, ਮਤਲਬ ਕਿ ਫੇਰ ਵੀ ਐਂ ਅੱਖ ਖੁੱਲ੍ਹ ਜਾਂਦੀ ਨਸ਼ਾ ਕਰਕੇ ਵੀ, ਜਿੰਨਾ ਚਿਰ ਟਾਈਮ ਸੌਂ ਗਿਆ ਸੌਂ ਗਿਆ ਮਤਲਬ ਵੀ ਫੇਰ ਅੱਖ ਖੁੱਲ੍ਹ ਜਾਂਦੀ। ਮਤਲਬ ਕਿ ਹੁਣ ਹੁਣ ਜਿਹੜੀ ਮੈਨੂੰ ਨੀਂਦ ਆਉਂਦੀ ਆ ਵੀ ਕਿਆ ਬਾਤ ਆ, ਸਕੂਨ, ਉਹ ਵੀ ਮੈਂ ਫਿਰ ਮੇਰੇ ਮੂੰਹ ਚੋਂ ਆਪਦੇ ਆਪ ਹੀ ਨਿਕਲ ਜਾਂਦਾ ਵੀ ਯਾਰ ਵਾਓ ਕਿਆ ਬਾਤ ਆ, ਵੀ ਕਿਆ ਜੰਨਤ ਆ ਹੈ ਵੀ ਐਂ।
ਹੂੰ
ਇਹਨਾਂ ਚੀਜ਼ਾਂ ਤੋਂ ਮੈਂ ਦੂਰ ਸੀ, ਮਤਲਬ ਕਿ ਆਹ ਦਰਖਤ ਦਰੁਖਤਾਂ ਤੋਂ ਐਂ। ਹੁਣ ਮੈਂ ਇਹ ਚੀਜ਼ਾਂ 'ਚ ਸਵਾਦ ਭਾਲਦਾ, ਤੜਕੇ ਸੂਰਜ ਚੜ੍ਹਦਾ ਦੇਖਦਾ ਜੀ, ਛੁਪਦਾ ਦੇਖਦਾ, ਵੀ ਬੜਾ ਵੱਡਾ ਚੇਂਜ ਹੈ।
ਜੀ। ਕੁਛ ਹੋਰ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਤਾਂ ਜੀ ਫਿਰ ਸੁਨੇਹਾ ਮੇਰਾ ਇਹੀ ਹੈ ਵੀ ਜਿਹੜੇ ਮੇਰੇ ਵੀਰ ਨਸ਼ਾ ਨਹੀਂ ਕਰਦੇ, ਹੈ ਨਾ, ਉਹ ਤਾਂ ਜਾਇਓ ਵੀ ਨਾ, ਇਹਦੇ ਵਾਲੇ ਝਾਕਿਓ ਵੀ ਨਾ, ਕਿਉਂਕਿ ਨਸ਼ਾ ਮਤਲਬ ਕਿ ਬਹੁਤ ਖਤਰਨਾਕ ਹੈ। ਇਹ 'ਚੋਂ ਦਲਦਲ 'ਚੋਂ ਨਿਕਲਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਹੈ ਨਾ। ਵੀ ਉਹ ਤਾਂ ਮੇਰੇ ਕੋਈ ਚੰਗੇ ਕਰਮ ਲਾ ਲਓ ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾ ਲਓ ਵੀ ਜਿਹੜਾ ਮੈਂ ਨਿਕਲ ਗਿਆ, ਕਿਉਂਕਿ ਸਾਡੇ ਧਨੌਲੇ ਦੀ ਘੱਟੋ ਘੱਟ ਪੰਦਰਾਂ ਵੀਹ ਮੁੰਡੇ ਮੇਰੇ ਨਾਲ ਦੇ ਜੀ ਜਿਹੜੇ ਇਹ ਨਸ਼ੇ ਦੀ ਭੇਟ ਚੜ੍ਹੇ ਨੇ, ਠੀਕ ਆ। ਤਾਂ ਕਰਕੇ ਮੈਂ ਕਹਿਣਾ ਵੀ ਯਾਰ ਇਹ ਤਾਂ ਮੌਤ ਹੀ ਆ ਨਸ਼ਾ, ਇਹਦੇ ਬਣੀ ਤਾਂ ਝਾਕਿਓ ਵੀ ਨਾ। ਅਤੇ ਜਿਹੜੇ ਮੇਰੇ ਵੀਰ ਕਰਦੇ ਨੇ ਉਹਨਾਂ ਨੂੰ ਮੇਰਾ ਇਹੀ ਸੁਨੇਹਾ ਵੀ ਉਹ ਮੇਰੇ ਬਣੀ ਦੇਖਣ, ਜਦੋਂ ਮੈਂ ਨਿਕਲ ਸਕਦਾ ਤਾਂ ਤੁਸੀਂ ਕਿਉਂ ਨਹੀਂ, ਕਿਉਂਕਿ ਜਿੰਨਾ ਨਸ਼ਾ ਮੈਂ ਕਰਿਆ ਮੈਨੂੰ ਨਹੀਂ ਲੱਗਦਾ ਵੀ ਧਨੌਲੇ 'ਚ ਕਿਸੇ ਨੇ ਕਰਿਆ ਹੋਊ, ਠੀਕ ਹੈ। ਇਹ ਗੱਲ ਉਹ ਵੀ ਬਿਹਤਰ ਜਾਣਦੇ ਨੇ, ਉਹਨਾਂ ਨੂੰ ਵੀ ਪਤਾ ਵੀ ਹਾਂ ਪ੍ਰੀਤ ਨੇ ਕਿੰਨਾ ਨਸ਼ਾ ਕਰਿਆ। ਤਾਂ ਕਰਕੇ ਉਹਨਾਂ ਲਈ ਮੈਂ ਇੱਕ ਮਿਸਾਲ ਆ, ਉਹ ਮੇਰੇ ਬਣੀ ਦੇਖਣ ਅਤੇ ਨਸ਼ਾ ਛੱਡਣ।
ਜੀ।
ਅਤੇ ਮਾਪਿਆਂ ਨੂੰ ਵੀ ਮੇਰਾ ਇਹੀ ਸੁਨੇਹਾ ਜੀ ਵੀ ਮਾੜਾ ਜਿਹਾ ਆਪਦੇ ਬੱਚੇ ਬਣੀ ਗੌਰ ਰੱਖਿਆ ਕਰੋ ਵੀ ਕੀ ਕਰਦਾ, ਕਦ ਕਹੀ ਜੀ ਸੰਗਤ ਆ ਉਹਦੀ, ਠੀਕ ਹੈ, ਵੀ ਕਿਹੋ ਜਿਹੇ ਨਾਲ ਬੈਠਦਾ ਉੱਠਦਾ। ਅਤੇ ਆਪਣੇ ਬੱਚਿਆਂ ਦੇ ਆਪ ਰੋਲ ਮਾਡਲ ਬਣੋ ਜੀ। ਜੇ ਹੁਣ ਆਪਾਂ ਬੱਚੇ ਸਾਹਮਣੇ ਆਪ ਹੀ ਨਸ਼ਾ ਕਰ ਰਹੇ ਹਾਂ, ਹੈ ਨਾ, ਅਤੇ ਫਿਰ ਆਪਾਂ ਉਹਨੂੰ ਕੀ ਸਮਝਾਵਾਂਗੇ, ਠੀਕ ਆ। ਉਹਨਾਂ ਨੂੰ ਬਾਣੀ ਨਾਲ ਜੋੜੋ, ਗੁਰੂਆਂ ਦੀਆਂ ਕਹਾਣੀਆਂ ਸੁਣਾਓ, ਨਸ਼ਿਆਂ ਦੇ ਸਾਈਡ ਇਫੈਕਟ ਦੱਸੋ ਵੀ ਨਸ਼ਿਆਂ ਦੇ ਕੀ ਮਾੜੇ ਨੁਕਸਾਨ ਨੇ, ਕੀ ਪ੍ਰਭਾਵ ਨੇ, ਤੇ ਸਮਾਜ ਨੂੰ ਸਮਾਜ ਨੂੰ ਮੇਰਾ ਇਹੀ ਸੁਨੇਹਾ ਜੀ ਵੀ ਆਹ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ। ਇਹ 'ਚ ਹੈ ਨਾ ਸਮਾਜ ਤੋਂ ਬਿਨਾਂ ਕਹਿੰਦੇ ਕੁਛ ਹੁੰਦਾ ਨਹੀਂ ਹੁੰਦਾ ਵੀ ਜੇ ਤੁਹਾਡੇ ਲਵੇ ਨਸ਼ਾ ਵਿਕਦਾ ਤਾਂ ਸਰਕਾਰ ਦੇ ਨੰਬਰ ਦਿੱਤੇ ਹੋਏ ਨੇ, ਉਹਨਾਂ 'ਤੇ ਕਾਲ ਕਰਕੇ ਦੱਸੋ, ਠੀਕ ਹੈ। ਅਤੇ ਮਤਲਬ ਕਿ ਇੱਕ ਜੇ ਕੋਈ ਤੁਹਾਡੇ ਨਾਲ ਦਾ ਨਸ਼ਾ ਕਰਨ ਲੱਗਦਾ ਜਾਂ ਤਾਂ ਉਹਨੂੰ ਪਿਆਰ ਨਾਲ ਉੱਧਰੋਂ ਰੋਕੋ, ਠੀਕ ਹੈ। ਆਪਾਂ ਉਹ ਤੋਂ ਪਾਸੇ ਹੀ ਵੱਟ ਲੈਂਦੇ ਹਾਂ ਵੀ ਉੱਧਰ ਜਾਣ ਲੱਗ ਗਿਆ, ਉਹਨੂੰ ਸਮਝਾਓ ਵੀ ਨਸ਼ੇ ਦੇ ਆਹ ਨੁਕਸਾਨ ਨੇ, ਠੀਕ ਹੈ। ਅਤੇ ਮਤਲਬ ਕਿ ਬਸ ਕੁੱਲ ਮਿਲਾ ਕੇ ਜੀ ਸਮਾਜ ਨੂੰ ਤਾਂ ਇਹੀ ਆ ਵੀ ਸਮਾਜ ਤੋਂ ਬਿਨਾਂ ਕਿਸੇ ਵੀ ਕੰਮ 'ਚ ਪੂਰੀ ਨਹੀਂ ਪੈਂਦੀ ਹੁੰਦੀ। ਹੁਣ ਜਿਵੇਂ ਆਹ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਇਹ 'ਚ ਬਸ ਉਹਨਾਂ ਨੂੰ ਸਮਾਜ ਨੂੰ ਸਾਥ ਦੇਣ ਦੀ ਲੋੜ ਹੈ।
ਗੱਲਬਾਤ ਲਈ ਸਮਾਂ ਦਿੱਤਾ, ਸ਼ੁਕਰੀਆ ਜੀ।
ਨਾ ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਜੀ
ਜੇ ਮੇਰੇ ਹੈ ਨਾ ਮੈਂ ਕਿਸੇ ਦੇ ਕੰਮ ਆ ਸਕਾਂ, ਜੇ ਮੇਰੀ ਜ਼ਿੰਦਗੀ ਤੋਂ ਪ੍ਰਭਾਵਿਤ ਹੋ ਕੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਜੇ ਕੋਈ ਇੱਕ ਬੰਦਾ ਵੀ ਸੁਧਰਦਾ, ਮੈਂ ਉਹ ਇੱਕ ਨੂੰ ਦਿਖਾ ਕੇ ਦਸ ਚੇਂਜ ਕਰ ਦੂੰ, ਜੇ ਉਹ ਦ ਦਸਾਂ ਨੂੰ ਦਿਖਾ ਕੇ ਸੌ ਚੇਂਜ ਕਰ ਦੂੰ, ਉਹ ਸੌ ਨੂੰ ਚੇਂਜ ਕਰਕੇ ਹਜ਼ਾਰ ਬੰਦਾ ਚੇਂਜ ਕਰ ਦੂੰ।
ਜੀ
ਮੇਰਾ ਮਕਸਦ ਵੀ ਇਹੀ ਹੈ ਜੀ, ਜਿਵੇਂ ਮੈਂ ਡੀ ਸੀ ਸਾਹਿਬ ਨੂੰ ਵੀ ਇਹੀ ਗੱਲ ਕਹੀ ਸੀ ਵੀ ਮੈਨੂੰ ਦੇਖ ਕੇ ਕੋਈ ਬਦਲੇ ਬਸ, ਕਿਉਂਕਿ ਜ਼ਿੰਦਗੀ ਬਾਹਲੀ ਵਧੀਆ ਜੀ, ਖੂਬਸੂਰਤ ਆ।
ਹੂੰ ਜੀ। ਤਾਂ ਬਾਈ ਦੀਆਂ ਗੱਲਾਂ ਜਿਹੜੀਆਂ ਬਹੁਤ ਇੰਪੋਰਟੈਂਟ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਨਸ਼ਾ ਖੁਦ ਕਰਦਾ ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਕਿ ਨਸ਼ਾ ਕਿੰਨਾ ਖਤਰਨਾਕ ਆ। ਜਿਹਨੇ ਕਦੇ ਕਰਕੇ ਨਹੀਂ ਦੇਖਿਆ ਜ਼ਰੂਰ ਉਹ ਦੱਸ ਸਕਦਾ, ਉਹ ਸਾਈਡ ਇਫੈਕਟਸ ਗਿਣਾ ਸਕਦਾ, ਪਰ ਜਿਹਨੇ ਸਰੀਰ ਤੇ ਝੱਲਿਆ, ਜਿਹਦੇ ਅੰਦਰ ਨਸ਼ਾ ਗਿਆ, ਜਿਹਦੇ ਅੰਦਰ ਹੈਰੋਇਨ ਸਮੈਕ ਗਈ ਆ, ਉਹਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਕਿ ਉਹ ਕਿਵੇਂ ਬੰਦੇ ਨੂੰ ਦਲਦਲ ਵੱਲ ਧੱਕਦੀ ਆ, ਕਿਵੇਂ ਨਰਕ ਵਰਗੀ ਜ਼ਿੰਦਗੀ ਜਿਹੜੀ ਉਹ ਜਿਉਂਦਾ ਹੈਗਾ। ਤੇ ਅੱਜ ਜਦੋਂ ਉਹਨਾਂ ਨੂੰ ਦੋ ਸਾਲ ਹੋਣ ਵਾਲੇ ਆ ਜਾਂ ਹੋ ਗਏ ਨੇ ਨਸ਼ਾ ਛੱਡਿਆਂ ਨੂੰ, ਤਾਂ ਉਹਨਾਂ ਦੀ ਜ਼ਿੰਦਗੀ ਕਿੰਨੀ ਖੂਬਸੂਰਤ ਹੋ ਗਈ ਆ। ਜਿਵੇਂ ਉਹਨਾਂ ਨੇ ਕੁਝ ਗੱਲਾਂ ਕੀਤੀਆਂ ਨੇ ਕੁਦਰਤ ਨਾਲ ਜੁੜਨ ਦੀਆਂ, ਕਿ ਸਵੇਰੇ ਸੂਰਜ ਚੜ੍ਹਦਾ ਵੇਖਣਾ ਉਹਨਾਂ ਨੂੰ ਹੁਣ ਨਸੀਬ ਹੁੰਦਾ, ਜਿਹੜੀ ਨੀਂਦ ਪੈਂਤੀ ਗੋਲੀਆਂ ਖਾ ਕੇ ਨਹੀਂ ਸੀ ਆਉਂਦੀ ਹੁਣ ਉਹਨਾਂ ਨੂੰ ਨਸੀਬ ਹੁੰਦੀ ਆ। ਇੱਦਾਂ ਦੀਆਂ ਜਿਹੜੀਆਂ ਉਦਾਹਰਨਾਂ ਨੇ ਉਹਨਾਂ ਨੇ ਦਿੱਤੀਆਂ, ਤੇ ਸਾਨੂੰ ਜ਼ਰੂਰ ਇੱਦਾਂ ਦੀਆਂ ਉਦਾਹਰਨਾਂ ਤੋਂ ਸਿੱਖਣਾ ਚਾਹੀਦਾ। ਤੁਹਾਡੇ ਆਲੇ ਦੁਆਲੇ ਜੇ ਕੁਛ ਇੱਦਾਂ ਦਾ ਵਾਪਰਦਾ, ਉਹਨੂੰ ਰੋਕਣ ਲਈ ਸਾਰਾ ਸਮਾਜ ਅੱਗੇ ਆਵੇ ਤਾਂ ਕਿ ਸਮਾਜ ਨੂੰ ਆਪਾਂ ਹੋਰ ਖੂਬਸੂਰਤ ਬਣਾ ਸਕੀਏ, ਔਰ ਜੇ ਕੋਈ ਨੌਜਵਾਨ ਗਲਤ ਪਾਸੇ ਜਾ ਰਿਹਾ ਉਸ ਰਾਹ ਤੋਂ ਉਹਨੂੰ ਰੋਕਿਆ ਜਾ ਸਕਦਾ। ਤਾਂ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣਾ ਵਿਚਾਰ ਦਿਓ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਰੋਜ਼ਾਨਾ ਸਪੋਕਸਮੈਨ ਲਈ ਧੰਨਵਾਦ।